ਸਰਦਾਰ ਨਿੰਦਰ ਸਿੰਘ ਆਦੀ ਭਲਵਾਨ, ਇਹਦੇ ਵਰਗਾ ਬੰਦਾ ਕੋਈ ਨਹੀਂ ਸੀ। ਅੱਜ ਸਾਡੀ ਸੱਜੀ ਬਾਂਹ ਟੁੱਟ ਗਈ ਆ ਔਰ ਬਹੁਤ ਹੀ ਨਿਰਲਾਲਚ, ਬੜਾ ਸਾਫ ਸੁਥਰਾ, ਬੜਾ ਨੇਕ ਇਨਸਾਨ। ਜਦੋਂ ਵੀ ਕਿਤੇ ਆਵਾਜ਼ ਮਾਰਨੀ, ਸਾਡੇ ਨਾਲ ਡਟ ਕੇ ਖੜਨਾ ਔਰ ਪਰਮਾਤਮਾ ਵੱਲੋਂ ਦਿੱਤੀ ਆਯੂ ਭੋਗ ਕੇ ਅੱਜ ਸਵਰਗਾਂ ਵਿੱਚ ਚਲੇ ਗਿਆ ਔਰ ਸਾਡਾ ਆਪਣਾ ਪਰਿਵਾਰ ਹੈ। ਮੈਂ ਉਚੇਚੇ ਤੌਰ ਤੇ ਅੱਜ ਇਹਦੇ ਸ਼ੋਕ ਸਮਾਗਮ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਔਰ ਇਹ ਪਰਿਵਾਰ ਸਾਨੂੰ ਜਦੋਂ ਆਵਾਜ਼ ਮਾਰੇਗਾ, ਅਸੀਂ ਇਹਦੇ ਨਾਲ ਖਲੋਵਾਂਗੇ, ਕਦੇ ਇੱਥੋਂ ਭੱਜੇਗਾ ਨਹੀਂ। ਮੈਂ ਕਾਂਗਰਸ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਆ, ਸਦਾ ਦੇ ਨਾਲ।
Thekadar, chairman district Tarn Taran.
ਜੀ।
ਇਹ ਸਰਦਾਰ ਨਿੰਦਰ ਸਿੰਘ ਜੀ ਪਹਿਲਵਾਨ, ਜੋ ਕਿ ਮੇਰੇ ਫੁੱਫੜ ਜੀ ਸਨ, ਬਹੁਤ ਚੰਗੇ ਨੇਕ ਇਨਸਾਨ ਤੇ ਕਿਸਾਨ ਜਥੇਬੰਦੀ ਦੇ ਜੁਝਾਰੂ ਆਗੂ, ਕਿਉਂਕਿ ਜਦੋਂ ਜਥੇਬੰਦੀਆਂ ਸਥਾਪਿਤ ਹੋਈਆਂ ਵਾ, ਸਾਡੇ ਇਲਾਕੇ 'ਚ ਜਦੋਂ ਪਤਾ ਲੱਗਾ ਸਨ ਦੋ ਹਜ਼ਾਰ ਇੱਕ ਦੋ ਦੇ ਲਾਗੇ ਬੰਨੇ, ਉਦੋਂ ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਸੰਘਰਸ਼ ਕਰਕੇ ਇਹਨਾਂ ਨੇ ਸਾਰਾ ਸਾਰਾ ਪਰਿਵਾਰ ਲੈ ਕੇ ਧਰਨਿਆਂ 'ਚ ਬਹਿ ਕੇ ਸੰਘਰਸ਼ ਕੀਤਾ। ਤੇ ਅੱਜ ਜਿੱਥੇ ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ ਘਾਟਾ ਪਿਆ, ਉੱਥੇ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਦ੍ਰਿੜ ਇਰਾਦੇ ਵਾਲੇ ਇਨਸਾਨ ਬਹੁਤ ਘੱਟ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਸ਼ਰਧਾ ਦੇ ਫੁੱਲ ਭੇਟ ਕਰਨਾ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਆਗੂ ਸਰਦਾਰ ਨਿੰਦਰ ਸਿੰਘ ਜੀ ਆਦੀ ਸਾਹਿਬ, ਜਿਨ੍ਹਾਂ ਦਾ ਕਿਸਾਨ ਸੰਘਰਸ਼ ਖੜਾ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਵਾ, ਉਹ ਇਸ ਫਾਨੀ ਸੰਸਾਰ ਤੋਂ ਦਸ ਦਿਨ ਪਹਿਲਾਂ ਰੁਖਸਤ ਹੋਏ ਸਨ। ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰ ਹੋਏ ਹਾਂ। ਸੋ ਅੱਜ ਵੱਡਿਆਂ ਨੂੰ ਸ਼ਰਧਾ ਜਿਹੜੀ ਉਹ ਰੱਖੀ ਜਾ ਸਕਦੀ ਆ, ਸ਼ਰਧਾਂਜਲੀ ਭੇਟ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਵੱਡੇ ਹੋਏ ਆ, ਉਹਨਾਂ ਦੇ ਹੱਥਾਂ ਦੇ ਵਿੱਚ ਪਲੇ ਆ, ਉਹਨਾਂ ਨੇ ਸਤਿਕਾਰ ਦੇ ਕੇ ਆਗੂ ਵੀ ਬਣਾਇਆ। ਅੱਜ ਜੋ ਵੀ ਕੁਝ ਵਾ ਉਹਨਾਂ ਦੀ ਬਦੌਲਤ ਵਾ। ਸੋ ਪਿੰਡ ਸਭਰਾ ਵੱਲੋਂ ਔਰ ਸਾਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਇਹੋ ਬੇਨਤੀ ਕਰਦੇ ਹਾਂ, ਮਹਾਰਾਜ ਉਹਨਾਂ ਦੇ ਚਰਨਾਂ ਦੇ ਨਿਵਾਸ ਬਖਸ਼ੇ ਤੇ ਜਿਹੜੇ ਉਹ ਅਧੂਰੇ ਕਾਰਜ ਛੱਡ ਗਏ ਆ ਉਹਨਾਂ ਨੂੰ ਪੂਰੇ ਕਰਨ ਦਾ ਬਲ ਬਖਸ਼ੇ, ਕਿਉਂਕਿ ਉਹ ਮੰਜੇ ਤੇ ਪਏ ਵੀ ਚੌਵੀ ਘੰਟੇ ਜਥੇਬੰਦੀ ਦੇ ਉਹ ਸਿਰਮੌਰ ਵਰਕਰ ਸਨ ਜਿਹੜੇ ਜਥੇਬੰਦੀ ਚਿੰਤਾ ਰੱਖਦੇ ਸਨ ਔਰ ਘੜੀ ਘੜੀ ਦੀ ਖਬਰ ਦੋ ਚਾਰ ਦਿਨ ਬਾਅਦ ਫੋਨ ਕਰਕੇ ਸ਼ੰਭੂ ਬਾਰਡਰ ਦੀ ਲੈਂਦੇ ਸਨ ਔਰ ਇਹ ਕਹਿੰਦੇ ਸਨ ਵੀ ਲੋਕ ਅਵੇਅਰ ਹੋ ਰਹੇ ਆ, ਜਾਗ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਮੰਡੀ ਬਚਾਉਣ ਵਾਲੇ ਬੰਨੇ ਲੋਕ ਆਉਣਗੇ। ਸੋ ਲੋਕਾਂ ਨੂੰ ਅਪੀਲ ਅੱਜ ਉਹਨਾਂ ਦੇ ਇਸ ਦੁਸ਼ਹਿਰੇ ਦੇ ਉੱਤੇ ਵੀ ਤਕੜੇ ਹੋ ਕੇ ਇਕੱਠੇ ਹੋ ਜਾਓ। ਜਿੱਦਾਂ ਇੱਕ ਹੀ ਝੋਨਾ ਸਿਸਟਮ ਨੇ ਰੋਲਿਆ ਵਾ, ਇਸੇ ਤਰ੍ਹਾਂ ਕਣਕ ਰੋਲਣੀ ਜੇ। ਸ਼ਾਇਦ ਆਪਾਂ ਨੂੰ ਦੋ ਚਾਰ ਫਸਲਾਂ ਰੋਲਣ ਤੋਂ ਬਾਅਦ ਇਹ ਸਮਝ ਆਵੇ, ਪਰ ਪੂਰੀ ਤਰ੍ਹਾਂ ਮੰਡੀ ਜਿਹੜੀ ਟੁੱਟ ਚੁੱਕੀ ਜੇ। ਛੱਬੀ ਮਾਰਕੀਟ ਕਮੇਟੀਆਂ ਦਾ ਭੋਗ ਪਾ ਦਿੱਤਾ ਸੀਗਾ ਮਾਨ ਸਰਕਾਰ ਨੇ, ਉਹਦੇ ਵਿੱਚੋਂ ਤਿੰਨ ਸੌ ਪੱਚੀ ਮੰਡੀਆਂ ਜਿਹੜੀਆਂ ਉਹ ਐਰਕੀ ਚੱਲੀਆਂ ਨਹੀਂ। ਇਹਦਾ ਮਤਲਬ ਪੰਜ ਸੌ ਮੰਡੀ ਦਾ ਭੋਗ ਪਾਉਣ ਦਾ ਜਿਹੜਾ ਉਹਨਾਂ ਦਾ ਸੁਪਨਾ ਸੀਗਾ ਭਗਵੰਤ ਸਿੰਘ ਮਾਨ ਦਾ ਕਣਕ ਦੇ ਸੀਜ਼ਨ ਦੇ ਵਿੱਚ, ਉਹਦੇ ਵਿੱਚੋਂ ਤਿੰਨ ਸੌ ਪੱਚੀ ਮੰਡੀਆਂ ਨਹੀਂ ਚੱਲੀਆਂ। ਤੇ ਹੁਣ ਵੀ ਇਸ ਟਾਈਮ ਤੇ ਸੰਤਾਲੀ ਲੱਖ ਮੀਟਰ ਟਨ ਝੋਨਾ ਜਿਹੜਾ ਉਹ ਤੋਲਣ ਵਾਲਾ ਪਿਆ ਵਾ, ਪਰ ਮੰਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਵਾ। ਉਹਨਾਂ ਨੂੰ ਗਿਆਰਾਂ ਤਰੀਕ ਦੇ ਹੁਕਮ ਦਿੱਤੇ ਗਏ, ਤੇਰਾਂ ਤਰੀਕ ਹੋ ਗਈ ਆ। ਬਹੁਤ ਵੱਡੇ ਅੰਦੋਲਨ ਦੀ ਲੋੜ ਜੇ। ਲੋਕਾਂ ਦੇ ਘਰਾਂ ਦੇ ਵਿੱਚ ਝੋਨਾ ਪਿਆ ਵਾ ਤੇ ਸ਼ੈਲਰਾਂ ਵਾਲੇ ਘਰੋਂ ਘਰੀ ਜਾ ਕੇ ਕੱਟ ਲਾ ਕੇ ਖਰੀਦਣ ਡਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਫਸਲ ਤੇ ਨਸਲ ਬਚਾਉਣੀ ਆ ਤੇ ਅੱਜ ਉਹਨਾਂ ਸਰਦਾਰ ਨਿੰਦਰ ਸਿੰਘ ਦੇ ਦੁਸ਼ਹਿਰੇ ਤੇ ਪ੍ਰਣ ਕਰੀਏ, ਏਕੇ ਤੇ ਸੰਘਰਸ਼ ਦੇ ਬਲ ਦੇ ਉੱਤੇ ਨਸਲ ਤੇ ਫਸਲ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ ਮਾਰਕੀਟ ਕਮੇਟੀਆਂ ਸੀ, ਤਿੰਨ ਸੌ ਪੱਚੀ ਮੰਡੀਆਂ ਉਹ ਐਤਕੀ ਚਲਾਈਆਂ ਨਹੀਂ ਗਈਆਂ, ਜਦੋਂ ਕਿ ਕਣਕ ਦੇ ਵਿੱਚ ਪੰਜ ਸੌ ਮੰਡੀ ਦਾ ਭੋਗ ਪਾਉਣ ਦੀ ਤਿਆਰੀ ਸੀ, ਪਰ ਅੰਦਰ ਖਾਤੇ ਸਵਾ ਤਿੰਨ ਸੌ ਮੰਡੀ ਜਿਹੜੀ ਆ ਉਹਦਾ ਭੋਗ ਪਾਤਾ ਗਿਆ ਵਾ। ਹੁਣ ਜਿਹੜਾ ਝੋਨਾ ਲੇਟ ਖਰੀਦ ਸ਼ੁਰੂ ਕੀਤੀ ਆ, ਉਹਦੇ ਤੇ ਵੀ ਮੰਡੀਆਂ ਵੇਲੇ ਨਾਲ ਬੰਦ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਰਹੇ ਆ। ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਵਾ। ਸੋ ਇਹਦੇ ਤੇ ਪੰਜਾਬ ਦੇ ਲੋਕਾਂ ਨੂੰ ਨਹੀਂ, ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਆ, ਆਓ ਇਕੱਠੇ ਹੋ ਕੇ ਏਕੇ ਦੇ ਸੰਘਰਸ਼ ਦੇ ਬਲ ਤੇ ਆਪਣਾ ਸਾਰਾ ਕੁਝ ਬਚਾਵਾਂਗੇ। ਧੰਨਵਾਦ।
ਮੇਰਾ ਨਾਮ ਡਾਕਟਰ ਸਵੰਤ ਸਿੰਘ ਵਲਟੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਜ਼ਿਲ੍ਹਾ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਤਗੜੇ ਹੋ ਕੇ ਮੈਦਾਨ ਸੰਭਾਲੋ। ਲੜਾਈ ਜਿਹੜੀ ਆ ਬੜੀ ਵੱਡੀ ਜੇ, ਇਸ ਕਰਕੇ ਜਿੱਤ ਤਾਂ ਹੀ ਸਕਦੇ ਆ ਵੀ ਆਪਾਂ ਤਗੜਿਆਂ ਹੋ ਕੇ ਏਕਾ ਕਰਕੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਤੇ ਆਪਾਂ ਲੜਾਈ ਲੜੀਏ, ਫੇਰ ਹੀ ਆਪਣੀ ਜਿੱਤ ਪ੍ਰਾਪਤ ਹੋ ਸਕਦੀ ਹੈ।
ਆ ਪੱਲਾ ਪਾਸੇ ਕਰ ਲਾ
ਇੰਨੀਆਂ ਗੱਲਾਂ ਕਰਦੇ ਹੋਏ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫੋਟੋ।
ਮੈਂ ਸਤਨਾਮ ਸਿੰਘ ਜੀ, ਕਿਸਾਨ ਸੰਘਰਸ਼ ਪੰਜਾਬ ਕੋਟ ਬੁੱਢਾ ਦਾ ਸਿਪਾਹੀ ਹਾਂ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ?
ਕਹਿਣਾ ਕੀ ਚਾਹੁੰਦਾ, ਜੋ ਸਾਡੇ ਤੋਂ ਵਿਛੜ ਚੁੱਕੇ ਆਗੂ ਸਾਡੇ ਸਤਿਕਾਰਯੋਗ ਬਾਪੂ ਨਿੰਦਰ ਸਿੰਘ ਜੀ ਆਦੀ ਜਥੇਬੰਦੀ ਦੇ ਜੋ ਮੋਢੀ ਸਨ, ਉਹਨਾਂ ਦੇ ਦੁਸ਼ਹਿਰੇ ਤੇ ਇਕੱਠੇ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਤੇ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਤੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਜਿਸ ਤਰ੍ਹਾਂ ਇਹਨਾਂ ਨੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਸੰਘਰਸ਼ ਦੇ ਵਿੱਚ ਹੰਢਾਈ ਆ, ਆਮ ਲੋਕਾਂ ਦਾ ਸਾਥ ਦੇ ਕੇ ਉਹਨਾਂ ਦੀ ਨਸਲਾਂ ਫਸਲਾਂ ਬਚਾਈਆਂ ਵਾ, ਇਹਨਾਂ ਦੇ ਜਿਹੜੇ ਪਾਏ ਪੂਰਨਾਂ ਦੇ ਚੱਲੀਏ, ਇਕੱਠੇ ਹੋ ਕੇ ਸਮੁੱਚੀਆਂ ਜਥੇਬੰਦੀਆਂ ਇਕੱਠਾ ਹੋ ਕੇ ਆਪਾਂ ਜੇ ਸੰਘਰਸ਼ ਲੜੀਏ, ਸੰਘਰਸ਼ ਲੜ ਕੇ ਜਿਹੜੀ ਆਪਣੀ ਕਿਸਾਨੀ ਤੇ ਜਵਾਨੀ ਬਚਾ ਸਕੀਏ। ਇਹਦੇ ਨਾਲ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਸਰਦਾਰ ਸੋਹਣ ਸਿੰਘ ਜੀ। ਇਹ ਮੇਰੇ ਵੱਡੇ ਭਰਾ ਹੈ ਜੀ, ਜਿਨ੍ਹਾਂ ਦਾ ਅੱਜ ਦੁਸਹਿਰਾ ਸੀ। ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਸੰਘਰਸ਼ ਦੇ ਵਿੱਚ ਲਾਈ ਸੀ ਜੀ। ਅੱਜ ਉਹ ਭਾਵੇਂ ਸਾਨੂੰ ਵਿਛੋੜਾ ਦੇ ਗਏ, ਪਰ ਸਾਨੂੰ ਸੇਧ ਦੇ ਕੇ ਦੇ ਕੇ ਇਹ ਗਏ ਆ ਵੀ ਅੱਜ ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਵੀ ਇੱਥੇ ਸਿਆਸੀ ਗੱਲਾਂ ਘੱਟ ਵੀ ਆ ਇਹਦੇ ਦੁਸਹਿਰੇ ਦੀ ਤੇ ਜਿਹੜੀਆਂ ਕਿਸਾਨੀ ਦੀਆਂ ਬਹੁਤ ਹੋਈਆਂ ਵਾ। ਇੱਥੋਂ ਲੱਗਦਾ ਵੀ ਜਿਹੜਾ ਬੂਟਾ ਲਾ ਕੇ ਗਏ ਆ ਇਹ ਵਧੂ ਫੁੱਲੂਗਾ ਤੇ ਕਿਸਾਨੀ ਨੂੰ ਬਚਾਉਣ ਬੱਲੇ ਕਿਸਾਨਾਂ ਦੇ ਨਾਲ ਲੋਕ ਜ਼ਿਆਦਾ ਤੁਰਨਗੇ, ਇਹਨਾਂ ਸਿਆਸੀਆਂ ਦਾ ਖਹਿੜਾ ਛੱਡ ਕੇ ਤੇ ਆਪਦੀ ਕਿਸਾਨੀ ਤੇ ਜਵਾਨੀ ਤੇ ਨਸਲਾਂ ਤੋਂ ਫਸਲ ਬਚਾਉਣਗੇ। ਮੈਂ ਆਸ ਰੱਖਦਾ ਗੁਰੂ ਮਹਾਰਾਜ ਤੋਂ ਇਹੋ ਇਹਨਾਂ ਨੂੰ ਵਧੀਆ ਤੋਂ ਵਧੀਆ ਜੀ ਸੱਚੀ ਸ਼ਰਧਾਂਜਲੀ ਹੈ, ਸ਼ਰਧਾ ਦੇ ਫੁੱਲ ਭੇਟ ਕਰਨੀ। ਇਹ ਜਿੰਨੇ ਵੀ ਸਾਡੇ ਗ੍ਰਹਿ ਵਿਖੇ ਆਏ ਆ ਜੀ, ਸਰਦਾਰ ਨਿੰਦਰ ਸਿੰਘ ਦੇ, ਸਰਦਾਰ ਸੋਹਣ ਸਿੰਘ ਦੇ, ਨਰੈਣ ਸਿੰਘ ਦੇ, ਇਹਨਾਂ ਦੇ ਦੁਸਹਿਰੇ ਦੇ ਉੱਤੇ।